ਦੋਸਤੋ, ਬੀਬੀ ਸਰਬਜੀਤ ਕੌਰ ਮਾਣੂਕੇ ਵਾਲਾ ਮਾਮਲਾ ਸੀ, ਜਿਹੜੀ ਬੀਬੀ ਨੇ ਕੋਠੀ ਦੱਬੀ ਸੀ। ਯਾਦ ਰੱਖਿਆ ਕਰੋ, ਭੁੱਲਿਆ ਨਾ ਕਰੋ, ਬੀਬੀ ਸਰਬਜੀਤ ਕੌਰ ਮਾਣੂਕੇ ਜਿਹਨੇ ਐਨ ਆਰ ਆਈ ਦੀ ਕੋਠੀ ਦੱਬੀ ਸੀ, ਉਹਦਾ ਜਿਹੜਾ ਕੇਸ ਹੈ ਫੇਰ ਨਿਕਲ ਕੇ ਸਾਹਮਣੇ ਆ ਗਿਆ। ਫੇਰ ਜਿਹੜਾ ਜਿੰਨ ਆਗਾ ਬੋਤਲ ਦੇ ਵਿੱਚੋਂ ਬਾਹਰ ਨਿਕਲਿਆ, ਬਿੱਲੀ ਥੈਲਿਓਂ ਬਾਹਰ ਆ ਗਈ, ਤੇ ਉਹ ਦੁਬਾਰਾ ਕਿਉਂ ਮਾਮਲਾ ਨਿਕਲ ਕੇ ਸਾਹਮਣੇ ਆ ਗਿਆ? ਕਿਉਂ ਇਹ ਮਾਮਲਾ ਗਾ ਦੁਬਾਰੇ ਫੇਰ ਉੱਠ ਖੜਿਆ? ਕਿਉਂਕਿ ਇੱਕ ਵਾਰ ਤਾਂ ਜਿਹੜੀਆਂ ਚਾਬੀਆਂ ਸੀ ਉਹ ਬੀਬੀ ਨੂੰ, ਜਿਹੜੀ ਉਹਦੀ ਮਾਲਕ ਸੀ ਕੋਠੀ ਦੀ ਬੀਬੀ ਅਮਰਜੀਤ ਕੌਰ, ਉਹਨੂੰ ਚਾਬੀਆਂ ਇੱਕ ਵਾਰ ਸੌਂਪ ਦਿੱਤੀਆਂ ਗਈਆਂ ਸੀ ਕੋਠੀ ਦੀਆਂ। ਉਹ ਜਿਹੜਾ ਮੀਡੀਆ ਸਲਾਹਕਾਰ ਹੈ ਮੁੱਖ ਮੰਤਰੀ ਸਾਹਿਬ ਦਾ, ਉਹਦੇ ਨਾਲ ਬੈਠ ਕੇ ਮੀਟਿੰਗ ਹੋ ਕੇ ਚਾਬੀਆਂ ਸੀਗੀਆਂ ਜਿਹੜੀਆਂ ਉਹ ਬੀਬੀ ਨੂੰ ਸੰਭਾਲ ਦਿੱਤੀਆਂ ਗਈਆਂ ਸੀ ਅਮਰਜੀਤ ਕੌਰ ਨੂੰ। ਇਹ ਫੇਰ ਦੁਬਾਰੇ ਕਿਉਂ ਕੋਠੀ ਦਾ ਮਾਮਲਾ ਗਾ ਜਿਹੜਾ ਸਾਹਮਣੇ ਆ ਗਿਆ, ਤੇ ਇਹਦੇ ਵਿੱਚ ਜਿਹੜੀ ਕੱਟੜ ਇਮਾਨਦਾਰ ਪਾਰਟੀ ਹੈ ਉਹਨੇ ਕੀ ਕੀਤਾ, ਇਹ ਤੇ ਆਪਾਂ ਡਿਸਕਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੀਬੀ ਸਰਬਜੀਤ ਕੌਰ ਮਾਣੂਕੇ ਦੀ ਜਿਹੜੀ ਕੋਠੀ ਵਾਲੀ ਕਹਾਣੀ ਆ ਉਹ ਸੰਖੇਪ ਦੇ ਵਿੱਚ ਇਹ ਆ ਗਈ ਕਿ ਇੱਕ ਜਿਹੜੀ ਇਹ ਕੋਠੀ ਸੀ ਐਨ ਆਰ ਆਈ ਦੀ, ਇਹ ਕੋਠੀ ਦਾ ਜਾਲੀ ਮੁਖਤਿਆਰਨਾਮਾ ਤਿਆਰ ਕਰਵਾ ਲਿਆ ਕਰਮ ਸਿੰਘ ਜਿਹੜੇ ਐਡਵੋਕੇਟ ਨੇ, ਉਹਨਾਂ ਨੇ ਆਪਦੇ ਹੱਕ ਦੇ ਵਿੱਚ ਅਸ਼ੋਕ ਕੁਮਾਰ ਤੋਂ, ਅਸ਼ੋਕ ਕੁਮਾਰ ਕਿਸੇ ਵਿਅਕਤੀ ਤੋਂ ਆਪਦੇ ਹੱਕ ਦੇ ਵਿੱਚ ਮੁਖਤਿਆਰਨਾਮਾ ਲੈ ਲਿਆ, ਤੇ ਮੁਖਤਿਆਰਨਾਮਾ ਲੈ ਕੇ ਬੀਬੀ ਸਰਬਜੀਤ ਕੌਰ ਮਾਣੂਕੇ ਨੂੰ ਉਹਨੇ ਕਿਰਾਇਆਨਾਮਾ ਲਿਖ ਕੇ ਦੇਤਾ। ਬੀਬੀ ਸਰਬਜੀਤ ਮਾਣੂਕੇ ਸਰਬਜੀਤ ਕੌਰ ਮਾਣੂਕੇ ਨੇ ਉੱਥੇ ਕੋਠੀ ਨੂੰ ਰੈਨੋਵੇਟ ਵਗੈਰਾ ਕਰਵਾ ਕੇ ਉਹਦੇ ਵਿੱਚ ਧੜੱਲੇਦਾਰੀ ਨਾਲ ਰਹਿਣਾ ਸ਼ੁਰੂ ਕਰਤਾ। ਉਹ ਜਦੋਂ ਬੀਬੀ ਨੇ ਉੱਥੇ ਰਹਿਣਾ ਸ਼ੁਰੂ ਕੀਤਾ ਤਾਂ ਉੱਥੇ ਕੀ ਹੋਇਆ, ਤਾਂ ਉਹ ਜਿਹੜੀ ਕੋਠੀ ਦੀ ਮਾਲਕ ਸੀ ਬੀਬੀ ਸ ਅਮਰਜੀਤ ਕੌਰ, ਉਹਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ। ਉਹ ਇਮੀਡੀਏਟਲੀ ਕੈਨੇਡਾ ਤੋਂ ਵਾਪਸ ਆਏ। ਕੈਨੇਡਾ ਤੋਂ ਵਾਪਸ ਆ ਕੇ ਉਹਨਾਂ ਨੇ ਜਦੋਂ ਉਰੇ ਆ ਕੇ ਪ੍ਰੈਸ ਕਾਨਫਰੰਸਾਂ ਕੀਤੀਆਂ, ਪ੍ਰੈਸ ਦੇ ਵਿੱਚ ਉਹਨਾਂ ਨੇ ਰੌਲਾ ਰੂਲਾ ਪਾਇਆ, ਤਾਂ ਰੌਲਾ ਪੈਣ ਤੋਂ ਬਾਅਦ ਜਦੋਂ ਕਾਫੀ ਗੱਲਬਾਤ ਨਿਕਲ ਕੇ ਪ੍ਰੈਸ ਦੇ ਵਿੱਚ ਸਾਹਮਣੇ ਆ ਗਈ, ਤਾਂ ਜਿਹੜੀ ਇਹ ਸਰਬਜੀਤ ਕੌਰ ਮਾਣੂਕੇ ਕੱਟੜ ਇਮਾਨਦਾਰ ਪਾਰਟੀ ਦੀ ਐਮ ਐਲ ਏ ਆ ਗਈ, ਇਹਨੇ ਜੀ ਉਸ ਵਕਤ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਕਰਕੇ ਇਹਨੇ ਕੀ ਕੀਤਾ, ਬੀਬੀ ਨੂੰ ਚਾਬੀਆਂ ਸੌਂਪਤੀਆਂ ਨਾਲੇ ਤਾਂ ਅਮਰਜੀਤ ਕੌਰ ਨੂੰ, ਨਾਲੇ ਇਹਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਮੈਨੂੰ ਕੁਛ ਨਹੀਂ ਸੀ ਪਤਾ, ਅਗਰ ਮੈਂ ਕਿਤੇ ਵੀ ਗਿਲਟੀ ਹੋਵਾਂ, ਮੈਂ ਕਿਤੇ ਦੋ ਦੋਸ਼ੀ ਨਿਕਲਦੀ ਹੋਵਾਂ ਤਾਂ ਮੈਂ ਆਪਣੀ ਧੌਣ ਕਟਾਉਣ ਨੂੰ ਤਿਆਰ ਹਾਂ। ਇਹਨੇ ਪ੍ਰੈਸ ਕਾਨਫਰੰਸ ਕਰਕੇ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਇਹ ਗੱਲ ਕਹੀ ਸੀ। ਚਲੋ ਉਸ ਤੋਂ ਬਾਅਦ ਕੀ ਹੋਇਆ, ਜਿਹੜੀ ਜਿਹੜਾ ਇਹ ਕਰਮ ਜਿਹੜੀ ਅਮਰਜੀਤ ਕੌਰ ਆ, ਇਹਨਾਂ ਨੇ ਇੱਕ ਰਿਟ ਪਾਈ ਹਾਈ ਕੋਰਟ ਦੇ ਵਿੱਚ, ਇੱਕ ਰਿਟ ਪਾਈ ਇੱਕੀ ਅੱਠ ਦੋ ਹਜ਼ਾਰ ਤੇਈ ਨੂੰ ਰਿਟ ਪਟੀਸ਼ਨ ਦਾਇਰ ਕੀਤੀ, ਜਿਹੜੀ ਕਿ ਸਾਡੀ ਜਿਹੜੀ ਇਹ ਕੋਠੀ ਦਾ ਮਾਮਲਾ ਗਾ, ਇਹ ਇਹਦੇ ਇਹਦੀ ਜਿਹੜੀ ਜਾਂਚ ਆ ਗਈ ਉਹ ਸੀ ਬੀ ਆਈ ਨੂੰ ਦਿੱਤੀ ਜਾਵੇ। ਉਹ ਇਸ ਕਰਕੇ ਰਿਟ ਪਾਈ ਕਿਉਂਕਿ ਕਰਮ ਸਿੰਘ ਸੀਗਾ ਜਿਹੜਾ, ਕੱਟੜ ਇਮਾਨਦਾਰ ਪਾਰਟੀ ਨੇ ਕੀ ਕੀਤਾ, ਜਿਹੜਾ ਕਰਮ ਸਿੰਘ ਜਿਹੜਾ ਮੁੱਖ ਦੋਸ਼ੀ ਸੀ, ਜਿਹਨੇ ਆਪਦੇ ਨਾਲ ਮੁਖਤਿਆਰਨਾਮਾ ਤਿਆਰ ਕਰਵਾਇਆ ਸੀ, ਉਹਨੇ ਜੀ ਇੱਕ ਦਰਖਾਸਤ ਦਿੱਤੀ ਐਸ ਐਸ ਪੀ ਸਾਹਿਬ ਦੇ ਅਸ਼ੋਕ ਕੁਮਾਰ ਦੇ ਖਿਲਾਫ। ਅਸ਼ੋਕ ਕੁਮਾਰ ਦੇ ਖਿਲਾਫ ਐਸ ਐਸ ਪੀ ਦੇ ਦਰਖਾਸਤ ਦੇ ਕੇ ਅਸ਼ੋਕ ਕੁਮਾਰ ਤੇ ਇੱਕ ਪਰਚਾ ਦਰਜ ਕਰਵਾਤਾ। ਉਹ ਪਰਚਾ ਦਰਜ ਕਰ ਕਰਵਾਉਣ ਤੋਂ ਬਾਅਦ ਉਸ ਤੋਂ ਬਾਅਦ ਐਫ ਆਈ ਆਰ ਹੋ ਗਈ। ਐਫ ਆਈ ਆਰ ਹੋਣ ਤੋਂ ਬਾਅਦ ਉੱਥੇ ਬਾਅਦ ਦੇ ਵਿੱਚ ਇਹਨਾਂ ਨੇ ਆਪਸ ਵਿੱਚ ਹੀ ਇਹ ਫੈਸਲਾ ਕਰ ਲਿਆ ਦੋਵੇਂ ਜਣਿਆਂ ਨੇ। ਜਿਹੜੀ ਬੀਬੀ ਅਮਰਜੀਤ ਕੌਰ ਆ, ਉਹਦਾ ਕੋਈ ਬਿਆਨ ਨਹੀਂ ਲਿਖਿਆ, ਜਿਹੜੀ ਅਸਲ ਮਦਈ ਆ, ਜਿਹੜੀ ਕੋਠੀ ਦੀ ਮਾਲਕ ਆ, ਉਹਦਾ ਕੋਈ ਬਿਆਨ ਨਹੀਂ ਲਿਖਿਆ ਗਿਆ। ਇਹਨਾਂ ਨੇ ਆਪਸ ਵਿੱਚ ਹੀ ਇੱਕ ਪਰਚਾ ਦਰਜ ਕਰਾ ਕੇ ਉਹਦਾ ਬਿਆਨ ਲਿਖ ਕੇ, ਉਹਦਾ ਬਿਆਨ ਲਿਖਣ ਤੋਂ ਬਾਅਦ ਸਮਝੌਤਾ ਕਰ ਲਿਆ। ਸਮਝੌਤਾ ਕਰਨ ਤੋਂ ਬਾਅਦ ਇਹਨਾਂ ਨੇ ਉਹਦੀ ਜੀ ਬੰਦੇ ਦੀ ਜ਼ਮਾਨਤ ਹੋ ਗਈ ਅਸ਼ੋਕ ਕੁਮਾਰ ਦੀ, ਉਹ ਵੀ ਬਾਹਰ ਆ ਗਿਆ। ਬੀਬੀ ਨੂੰ ਅਮਰਜੀਤ ਕੌਰ ਨੂੰ ਕੱਲੀਆਂ ਚਾਬੀਆਂ ਮਿਲੀਆਂ, ਕੋਠੀ ਨਹੀਂ ਮਿਲੀ, ਕੋਠੀ ਦੀ ਮਾਲਕੀ ਨਹੀਂ ਮਿਲੀ। ਕੋਠੀ ਦੀ ਮਾਲਕੀ ਤਾਂ ਉਹ ਮੁਖਤਿਆਰਨਾਮਾ ਤਿਆਰ ਕਰਾ ਕੇ ਰਜਿਸਟਰੀਆਂ ਆਪਦੇ ਨਾਂ ਕਰਾਈ ਫਿਰਦੇ ਸੀਗੇ। ਇਸ ਕਰਕੇ ਉਹ ਕੱਲੀਆਂ ਚਾਬੀਆਂ ਬੀਬੀ ਨੂੰ ਮਿਲੀਆਂ, ਤਾਂ ਕਰਕੇ ਬੀਬੀ ਨੇ ਰਿੱਟ ਪਾਈ। ਉਹ ਰਿੱਟ ਵੀ ਜਿਹੜੀ ਐਫ ਆਈ ਆਰ ਵੀ ਦਰਜ ਹੋਈ, ਉਹ ਅੱਜ ਕੱਲ੍ਹ ਕਾਨੂੰਨ ਦੇ ਮੁਤਾਬਕ ਚੌਵੀ ਘੰਟਿਆਂ ਦੇ ਵਿੱਚ ਵਿੱਚ ਐਫ ਆਈ ਆਰ ਆ ਜਿਹੜੀ ਆਨਲਾਈਨ ਹੋਣੀ ਚਾਹੀਦੀ ਆ, ਚੌਵੀ ਘੰਟਿਆਂ ਦੇ ਵਿੱਚ ਨੈੱਟ 'ਤੇ ਚੜ੍ਹ ਜਾਣੀ ਚਾਹੀਦੀ ਆ। ਪਰ ਉਹ ਕਿਸੇ ਕਿਤੇ ਵੀ ਉਹ ਐਫ ਆਈ ਆਰ ਸੀ ਜਿਹੜੀ ਨੈੱਟ 'ਤੇ ਨਹੀਂ ਚਾੜ੍ਹੀ ਗਈ। ਦੇਖੋ, ਕਿਉਂਕਿ ਪਿਛਲੇ ਪਿੱਛੇ ਬੀਬੀ ਐਮ ਐਲ ਏ ਮੌਜੂਦਾ ਜਿਹੜੀ ਸਰਕਾਰ ਆ ਗਈ ਉਹਦੀ ਐਮ ਐਲ ਏ ਬੈਠੀ ਸੀ, ਨੈੱਟ 'ਤੇ ਹੀ ਨਹੀਂ ਚਾੜ੍ਹੀ। ਉਹ ਤਾਂ ਭਲਾ ਹੋਵੇ ਇੱਕ ਬੰਦਾ ਕੋਈ Manak Goyal R T I specialist, ਉਹਨੇ ਨਾਲ ਦੀ ਨਾਲ ਆਰ ਟੀ ਆਈ ਪਾ ਕੇ ਐਫ ਆਈ ਆਰ the copy ਲੈ ਲਈ। ਉਹੀ ਕਾਪੀ ਉਹ ਵਕੀਲਾਂ ਕੋਲੇ ਪਹੁੰਚੀ ਜਿਹਦੇ ਸਿਰ 'ਤੇ ਉਹਨਾਂ ਨੇ ਇਹ ਗੱਲ ਕਹੀ, ਰਿਟ ਪਾਈ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਜਿਹੜੀ ਸਾਡੀ ਜਾਂਚ ਆ ਗਈ ਇਹ ਸੀ ਬੀ ਆਈ ਤੋਂ ਹੋਣੀ ਚਾਹੀਦੀ ਆ। ਹੁਣ ਹੁਣ ਜਦੋਂ ਸੀ ਬੀ ਆਈ ਨਿਰਪੱਖ ਜਾਂਚ ਦਾ ਇਹਨਾਂ ਨੇ ਉੱਥੇ ਕਿਹਾ ਵੀ ਸੀ ਬੀ ਆਈ ਤੋਂ ਨਿਰਪੱਖ ਜਾਂਚ ਕਰਵਾਓ, ਤਾਂ ਉੱਥੇ ਹੋਇਆ ਕਿ ਅੱਠ ਮਹੀਨਿਆਂ ਤੋਂ ਲੈ ਕੇ ਤਰੀਕਾਂ 'ਤੇ ਤਰੀਕਾਂ ਪੈ ਰਹੀਆਂ ਨੇ, ਹਰੇਕ ਹਰੇਕ ਗੇੜੇ ਤਰੀਕ ਪੈ ਜਾਂਦੀ ਆ, ਬਸ ਕਾਰਵਾਈ ਕੋਈ ਨਹੀਂ ਹੁੰਦੀ। ਸਰਬਜੀਤ ਕੌਰ ਮਾਣੂਕੇ ਨੂੰ ਵੀ ਨੋਟਿਸ ਗਿਆ, ਉਹਦੇ ਪਤੀ ਨੂੰ ਵੀ ਨੋਟਿਸ ਗਿਆ, ਹੋਰ ਵੀ ਸੰਬੰਧਿਤ ਧਿਰਾਂ ਨੂੰ, ਜਿਹੜਾ ਕਰਮ ਸਿੰਘ ਹੈ ਉਹਨੂੰ ਵੀ ਨੋਟਿਸ ਗਿਆ, ਜਿਹੜਾ ਅਸ਼ੋਕ ਕੁਮਾਰ ਹੈ ਉਹਨੂੰ ਵੀ ਨੋਟਿਸ ਗਿਆ, ਸਾਰਿਆਂ ਨੂੰ ਨੋਟਿਸ ਗਏ, ਪਰ ਕਿਸੇ ਨੇ ਵੀ ਮੁੜ ਕੇ ਉਹ ਕੇਸ ਦੇ ਵਿੱਚ ਹਰੇਕ ਗੇੜੇ ਜਾ ਕੇ ਤਰੀਕ ਮੰਗ ਲੈਂਦੇ ਸੀ, ਹਰ ਹਰ ਵਾਰੀ ਤਰੀਕ ਮੰਗ ਲੈਂਦੇ ਸੀ। ਬਸ ਜਿਵੇਂ ਉਹ ਸਨੀ ਦਿਓਲ ਕਹਿੰਦਾ ਹੁੰਦਾ, ਤਰੀਕ ਪੇ ਤਰੀਕ, ਤਰੀਕ ਪੇ ਤਰੀਕ, ਤਰੀਕ ਪੇ ਤਰੀਕ ਪੈਂਦੀ ਗਈ। ਹੁਣ ਵੀ ਜਦੋਂ ਕੱਲ੍ਹ ਅੱਠ ਮਹੀਨਿਆਂ ਬਾਅਦ ਕੱਲ੍ਹ ਜਦੋਂ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ, ਤਾਂ ਹਾਈ ਕੋਰਟ ਦੇ ਵਿੱਚ ਫੇਰ ਇਹਨਾਂ ਦੇ ਵਕੀਲਾਂ ਨੇ ਉੱਥੇ ਕਿਹਾ ਕਿ ਸਾਨੂੰ ਜੀ ਰਿਪਲਾਈ ਦੇਣ ਦੀ ਖਾਤਰ ਇੱਕ ਤਰੀਕ ਚਾਹੀਦੀ ਆ। ਅੱਠ ਮਹੀਨੇ ਹੋ ਗਏ, ਹਾਲੇ ਤੱਕ ਰਿਪਲਾਈ ਨਹੀਂ ਰਿਟ ਦਾ ਫਾਈਲ ਹੋਇਆ। ਅੱਠ ਮਹੀਨਿਆਂ ਦੇ ਵਿੱਚ ਰਿਪਲਾਈ ਰਿਟ ਦਾ ਫਾਈਲ ਨਹੀਂ ਹੋਇਆ ਹਾਲੇ। ਅਤੇ ਉਹ ਜਦੋਂ ਕਿਹਾ ਵੀ ਸਾਨੂੰ ਕਾਪੀ ਚਾਹੀਦੀ ਆ, ਸੌਰੀ ਰਿਪਲਾਈ ਖਾਤਰ ਤਰੀਕ ਚਾਹੀਦੀ ਆ, ਤਾਂ ਹਾਈ ਕੋਰਟ ਨੇ ਕਿਹਾ ਕਿ ਤੁਹਾਨੂੰ ਲਾਸਟ ਤਰੀਕ ਦੋ ਜੁਲਾਈ ਮਿਲਦੀ ਹੈ, ਅਗਰ ਦੋ ਜੁਲਾਈ ਤੱਕ ਤੁਸੀਂ ਕੋਈ ਵੀ ਰਿਪਲਾਈ ਫਾਈਲ ਨਹੀਂ ਕਰਦੇ ਤਾਂ ਹਾਈ ਕੋਰਟ ਇਹਦੇ 'ਤੇ ਹੁਕਮ ਸੁਣਾ ਦੂਗੀ। ਹੁਣ ਗੱਲ ਇਹ ਆ ਵੀ ਹਾਈ ਕੋਰਟ ਇਹਦੇ 'ਤੇ ਕੀ ਹੁਕਮ ਸੁਣਾ ਸਕਦੀ ਆ? ਹਾਈ ਕੋਰਟ ਕੋਲ ਫੁੱਲ ਫਲੈਜ ਪਾਵਰ ਆ, high court F I R ਵੀ ਦਰਜ ਕਰ ਸਕਦੀ ਆ, ਨਵੀਂ ਐਫ ਆਈ ਆਰ ਵੀ ਦਰਜ ਕਰ ਸਕਦੀ ਆ, ਹਾਈ ਕੋਰਟ ਕੋਲੇ ਪਾਵਰ ਹੈ, ਅਤੇ high court C B I ਨੂੰ ਵੀ ਜਾਂਚ ਦੇ ਸਕਦੀ ਆ। ਹੁਣ ਹੋਇਆ ਕੀ ਸੀ, ਜਦੋਂ ਇਹ ਕੋਠੀ ਵਾਲਾ ਮਾਮਲਾ ਹੋਇਆ ਸੀ ਉਦੋਂ ਰੌਲਾ ਪਿਆ, ਜਦੋਂ ਲੋਕਾਂ ਨੇ ਮਸਲੇ ਨੂੰ ਚੱਕਿਆ ਤਾਂ ਜਿਹੜੀ ਬੀਬੀ ਅਮਰਜੀਤ ਕੌਰ ਸੀ, ਜਿਹੜੀ ਕੋਠੀ ਦੀ ਮਾਲਕ ਸੀ, ਇਹ ਉਹਨੂੰ ਜਿਹੜਾ ਬਲਤੇਜ ਪੰਨੂ ਆਗਾ, ਜਿਹੜਾ ਮੁੱਖ ਮੰਤਰੀ ਸਾਹਿਬ ਦਾ ਮੀਡੀਆ ਸਲਾਹਕਾਰ ਆ, ਉਹਨੇ ਬੁਲਾ ਲਿਆ। ਉਹਨੇ ਬੁਲਾ ਕੇ ਉਹਨਾਂ ਨੂੰ ਗੱਲਾਂ ਬਾਤਾਂ ਦੇ ਵਿੱਚ ਲਾ ਕੇ ਉਹਨਾਂ ਨੂੰ ਕੋਠੀ ਦੀਆਂ ਚਾਬੀਆਂ ਦੇਤੀਆਂ, ਬਸ ਬਾਕੀ ਕਾਗਜ਼ੀ ਪੱਤਰੀ ਕੋਈ ਹੱਲ ਨਹੀਂ ਹੋਇਆ, ਉਹ ਉਵੇਂ ਹੀ ਖੜ੍ਹਾ ਰਿਹਾ ਸਾਰਾ। ਅਤੇ ਉਹ ਜਦੋਂ ਚਾਬੀਆਂ ਦੇਤੀਆਂ, ਚਾਬੀਆਂ ਦੇਣ ਤੋਂ ਬਾਅਦ ਉਹ ਉਹ ਲੋਕ ਸੀਗੇ ਜਿਹੜੇ ਉਹ ਉਹਨਾਂ ਨਾਲ ਬੀਬੀ ਅਮਰਜੀਤ ਕੌਰ ਨਾਲ ਵੀ ਨਾਰਾਜ਼ ਹੋਏ ਵੀ ਤੁਹਾਡੀ ਲੜਾਈ ਸੀ ਜਿਹੜੀ ਉਹ ਤਾਂ ਲੋਕਾਂ ਨੇ ਲੜੀ ਆ, ਵੀ ਤੁਸੀਂ ਹੁਣ ਚਲੇ ਗਏ ਉਹ ਪੱਤਰਕਾਰ ਦੇ ਕੋਲੇ। ਉਹ ਇਸ ਗੱਲ ਤੋਂ ਲੋਕ ਨਾਰਾਜ਼ ਹੋਏ। ਪਰ ਹੁਣ ਕੀ ਕਰਨ, ਜਿਹੜੇ ਲੋਕ ਐਨ ਆਰ ਆਈ ਵਿਚਾਰੇ ਆਉਂਦੇ ਨੇ, ਉਹਨਾਂ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ, ਉਹਨਾਂ ਦੀਆਂ ਮਜਬੂਰੀਆਂ ਨੇ, ਐਨ ਆਰ ਆਈ ਪਰਿਵਾਰ ਆ, ਆ ਜਾ ਨਹੀਂ ਸਕਦੇ। ਇਸ ਕਰਕੇ ਉਹਨਾਂ ਨੇ ਉਹ ਉਹਦੇ ਕੋਲ ਬੈਠ ਕੇ ਸਮਝੌਤਾ ਕਰ ਲਿਆ। ਚਲੋ ਹੁਣ ਅਸਲ ਦੇ ਵਿੱਚ ਇਹਦੇ ਵਿੱਚ ਮਾਮਲਾ ਕੀ ਆ? ਮਾਮਲਾ ਇਹ ਆ ਕਿ ਜਿਹੜੀ ਸੀ ਆਰ ਪੀ ਸੀ ਦਾ ਸੈਕਸ਼ਨ ਇੱਕ ਸੌ ਚੁਰੰਜਾ ਹੈਗਾ, ਉਹਦੇ ਤਹਿਤ ਇੱਕ ਮਾਮਲੇ 'ਚ ਇੱਕੋ ਹੀ ਵਾਰੀ ਐਫ ਆਈ ਆਰ ਹੋ ਸਕਦੀ ਆ। ਹੁਣ ਉਹ ਐਫ ਆਈ ਆਰ ਕਰਵਾਤੀ ਜਾਲਸਾਜੀ ਨਾਲ, ਉਹ ਕਰਮ ਸਿੰਘ ਨੇ ਕਰਵਾਤੀ ਅਸ਼ੋਕ ਕੁਮਾਰ ਦੇ ਖਿਲਾਫ। ਬੀਬੀ ਅਮਰਜੀਤ ਕੌਰ ਦਾ ਜਿਹੜੀ ਅਸਲ ਮਾਲਕ ਆ ਕੋਠੀ ਦੀ, ਉਹਦਾ ਬਿਆਨ ਵੀ ਨਹੀਂ ਲਿਆ ਗਿਆ। ਹੁਣ ਇਹ ਗੱਲ ਉਲਝ ਗਈ। ਉਹ ਐਫ ਆਈ ਆਰ ਤਾਂ ਨਵੀਂ ਹੋ ਨਹੀਂ ਸਕਦੀ, ਹੁਣ ਹਾਈ ਕੋਰਟ ਕਰ ਸਕਦੀ ਹੈ ਐਫ ਆਈ ਆਰ, ਪਰ ਉਹ ਐਫ ਆਈ ਆਰ ਲੋਕਲ ਪ੍ਰਸ਼ਾਸਨ ਐਫ ਆਈ ਆਰ ਨਹੀਂ ਫਾਈਲ ਕਰ। ਉਸ ਮਾਮਲੇ 'ਚ ਦੋ ਐਫ ਆਈ ਆਰ ਨਹੀਂ ਹੋ ਸਕਦੀਆਂ, ਇੱਕ ਸੌ ਚੁਰੰਜਾ ਦੇ ਤਹਿਤ ਇੱਕੋ ਹੀ ਐਫ ਆਈ ਆਰ ਹੋ ਸਕਦੀ ਆ। ਉਹ ਹੁਣ ਨਿਰਪੱਖ ਜਾਂਚ ਜਦੋਂ ਹੁੰਦੀ ਆ ਹਾਈ ਕੋਰਟ ਦੇ ਵਿੱਚ, ਤਾਂ ਹੁਣ ਦੇਖੋ ਨਿਕਲ ਕੇ ਫਿਰ ਕੀ ਗੱਲ ਸਾਹਮਣੇ ਆਉਂਦੀ ਆ, ਇਹ ਪਤਾ ਲੱਗੂ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ ਜਿਹੜੇ ਦੋ ਜੁਲਾਈ ਤੋਂ ਬਾਅਦ ਹੋਣੇ ਨੇ। ਪਰ ਹੁਣ ਬੀਬੀ ਸਰਬਜੀਤ ਕੌਰ ਜਿਹੜੀ ਮਾਣੂਕੇ ਆ, ਉਹਦੇ ਮਾੜੇ ਦਿਨ ਸ਼ੁਰੂ ਹੋ ਚੁੱਕੇ ਨੇ। ਮਾੜੇ ਦਿਨ ਤਾਂ ਆਮ ਆਦਮੀ ਪਾਰਟੀ ਦੇ ਚੱਲ ਰਹੇ ਨੇ, ਵਿਚਾਰਾ ਕੇਜਰੀਵਾਲ ਵੀ ਜੇਲ੍ਹ 'ਚ ਬੈਠਾ ਗਾ, ਸਾਰਿਆਂ ਨੂੰ ਈਡੀ ਆ ਗਈ ਜਿਹੜੀ ਘੜੀਸੀ ਫਿਰਦੀ ਆ ਗਈ ਜਿਹੜੀ ਰਿਸ਼ਵਤ ਦੇ ਮਾਮਲੇ ਦੇ ਵਿੱਚ। ਆਮ ਆਦਮੀ ਪਾਰਟੀ ਜਿਹੜੀ ਕੱਟੜ ਇਮਾਨਦਾਰ ਪਾਰਟੀ ਆ, ਇਹਦੇ ਬੰਦੇ ਰਿਸ਼ਵਤ ਦੇ ਵਿੱਚ ਫਸੇ ਹੋਏ ਨੇ ਤੇ ਉਹ ਘੜੀਸੀ ਫਿਰਦੇ ਨੇ। ਹੁਣ ਦੇਖੋ, ਹੁਣ ਜਦੋਂ ਪਹਿਲਾਂ ਰੌਲਾ ਪਿਆ ਗਾ, ਉਦੋਂ ਤਾਂ ਵੋਟਾਂ ਵਗੈਰਾ ਦੇ ਕੋਈ ਦਿਨ ਨਹੀਂ ਸੀ, ਉਦੋਂ ਬੀਬੀ ਮਾਣੂਕੇ ਤੇ ਪਾਰਟੀ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਪਰ ਹੁਣ ਦੇਖੋ, ਹੁਣ ਵੋਟਾਂ ਦੇ ਦਿਨ ਚੱਲਦੇ ਨੇ, ਵੋਟਾਂ ਦਾ ਟਾਈਮ ਨੇੜੇ ਆ। ਹੁਣ ਦੇਖੋ ਕਿ ਪਾਰਟੀ ਕੋਈ ਕਾਰਵਾਈ ਕਰਦੀ ਆ ਕਿ ਨਹੀਂ ਕਰਦੀ। ਪਰ ਇਸ ਗੱਲ ਦਾ ਪਾਰਟੀ ਨੂੰ ਵੀ ਉੱਥੇ ਨੁਕਸਾਨ ਨੁਕਸਾਨ ਹੋਊਗਾ, ਉਸ ਹਲਕੇ ਦੇ ਵਿੱਚ ਵੀ ਨੁਕਸਾਨ ਹੋਊਗਾ, ਆਲੇ ਦੁਆਲੇ ਵੀ ਇਸ ਗੱਲ ਦਾ ਅਸਰ ਰਹੂਗਾ, ਤੇ ਜਾਂ ਪਾਰਟੀ ਦਾ ਜਿਹੜਾ ਉੱਥੇ ਕੈਂਡੀਡੇਟ ਖੜਾ ਹੋਊਗਾ ਉਹਨੂੰ ਵੀ ਇਸ ਗੱਲ ਦਾ ਨੁਕਸਾਨ ਹੋਊਗਾ। ਇਸ ਕਰਕੇ ਇਹ ਜਿਹੜਾ ਸੱਪ ਹੈ, ਜਿਹੜਾ ਇਹ ਜਿੰਨ ਬਾਹਰ ਨਿਕਲਿਆ, ਇਹ ਸੌਖਾ ਹੁਣ ਵਿੱਚ ਵਿੱਚ ਨਹੀਂ ਬੋਤਲ ਦੇ ਵੜਦਾ, ਇਹ ਕੋਈ ਨਾ ਕੋਈ ਰਿਜ਼ਲਟ ਦੇ ਕੇ ਜਾਊਗਾ। ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।